ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਡਿਜ਼ਾਈਨ ਲੈ ਕੇ ਹਾਜ਼ਰ ਹੋਏ ਹਾਂ ਆਪਦੇ ਵਾਸਤੇ। ਬਹੁਤ ਦਿਨਾਂ ਤੋਂ ਵੀਡੀਓ ਪਾਉਣ ਲੱਗੀ ਹਾਂ ਜੀ, ਮੈਂ ਕਿਤੇ ਗਈ ਵੀ ਸੀਗੀ, ਇਸ ਕਰਕੇ ਮੈਥੋਂ ਵੀਡੀਓ ਨਹੀਂ ਬਣਾ ਕੇ ਪਾਈ ਗਈ। ਤੇ ਆਪਾਂ ਡਿਜ਼ਾਈਨ ਬਣਾਉਣ ਵਾਸਤੇ ਜੀ ਪਾਏ ਹੈਗੇ 16 ਕੁੰਡੇ ਪਾਏ ਆ, 6-6 ਕੁੰਡੇ ਡਿਜ਼ਾਈਨ ਦੇ, ਦੋ ਡਿਜ਼ਾਈਨ ਬਣਨਗੇ 6-6 ਕੁੰਡਿਆਂ ਦੇ ਤੇ 4 ਕੁੰਡੇ ਆਪਣੇ ਵਾਧੂ ਹੈ ਜੀ। ਤੇ ਡਿਜ਼ਾਈਨ 6-6 ਕੁੰਡਿਆਂ ਦਾ, 6-6 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ 4 ਕੁੰਡੇ ਐਕਸਟਰਾ ਪਾ ਲਾਂਗੇ ਤਾਂ ਆਪਣਾ ਡਿਜ਼ਾਈਨ ਬਹੁਤ ਹੀ ਵਧੀਆ ਸੈੱਟ ਹੋ ਜਾਂਦਾ ਜੀ। ਕੋਈ ਆਪਾਂ ਨੂੰ ਕੁੰਡਿਆਂ ਦੀ ਉਹ ਨਹੀਂ ਪੈਂਦੀ ਲੋੜ ਵਧਾਉਣ ਦੀ ਨਾ ਘਟਾਉਣ ਦੀ। ਤੇ ਡਿਜ਼ਾਈਨ ਬਣਾਓ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਆ ਮੈਂ ਕੁੰਡੇ ਪਾ ਲਏ ਸੀਗੇ ਤੇ ਆ ਸਿਲਾਈ ਆਪਾਂ ਉਲਟੀ ਉਲਟੀ ਬਣਾਉਂਦੇ ਆ ਸਾਰੀ। ਆ ਧਾਗੇ ਨੂੰ ਅਸੀਂ ਛੋਟਾ ਜਿਹਾ ਹੈਗਾ, ਅਸੀਂ ਇਹਨੂੰ ਇਸ ਤਰ੍ਹਾਂ ਕਰਕੇ ਨਾਲ ਲੈ ਲਾਂਗੇ ਤਾਂ ਜੋ ਵਾਰੀ ਵਾਰੀ ਹੱਥਾਂ 'ਚ ਨਹੀਂ ਆਉਂਦਾ ਇਹ। ਲਓ ਜੀ, ਇਸ ਤਰ੍ਹਾਂ ਕਰ ਲਿਆ ਆਪਾਂ। ਪੂਰੀ ਸਿਲਾਈ ਆਪਾਂ ਉਲਟੀ ਕਰਕੇ ਬਣਾ ਲਈਏ। ਹੁਣ ਆਪਾਂ ਆ ਗਏ ਸਿੱਧੇ ਪਾਸੇ, ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, 1 2 3 ਕੁੰਡੇ ਆਪਾਂ ਸਿੱਧੇ ਬਣਾ ਲਾਂਗੇ, ਇਹਦੇ ਸਣੇ 4 ਹੋ ਗਏ। ਤੇ ਹੁਣ ਆ ਸਾਡੇ 2 ਕੁੰਡੇ ਆ ਜਿਹੜੇ, ਇਹਨਾਂ ਤੋਂ ਆਪਾਂ ਇੱਕ ਵਾਰੀ ਕੁੰਡਾ ਬਣਾਇਆ, ਵਲ ਪਾ ਕੇ ਦੋ ਵਾਰੀ 3 ਕੁੰਡੇ ਬਣਾ ਲਏ ਆਪਾਂ। ਅਗਲਾ ਕੁੰਡਾ ਫੇਰ ਆਪਾਂ ਇੱਕ ਵਲ ਪਾ ਕੇ ਦੋ ਵਾਰੀ ਬਣਾ ਕੇ 3 ਕੁੰਡੇ ਬਣਾ ਲਏ। ਆਪਾਂ ਦੋਵਾਂ ਕੁੰਡਿਆਂ ਤੋਂ ਤਿੰਨ ਤਿੰਨ ਕੁੰਡੇ ਬਣਾ ਲਏ ਜੀ। ਅੱਗੇ ਫਿਰ ਆਪਾਂ 4 ਕੁੰਡੇ ਸਿੱਧੇ ਬਣਾਵਾਂਗੇ, 3 ਕੁੰਡੇ ਹੋ ਗਏ, 4। ਆ ਦੋ ਕੁੰਡਿਆਂ ਤੇ ਫਿਰ ਆਪਾਂ ਡਿਜ਼ਾਈਨ ਬਣਾਵਾਂਗੇ, ਇੱਕ ਕੁੰਡੇ ਤੋਂ 3 ਕੁੰਡੇ ਬਣਾਵਾਂਗੇ। ਅੱਗੇ ਫਿਰ ਆਪਾਂ ਇੱਕ ਕੁੰਡੇ ਤੋਂ 3 ਕੁੰਡੇ ਬਣਾਵਾਂਗੇ। ਐਂਡ ਤੇ ਆਪਣੇ 4 ਕੁੰਡੇ ਫਿਰ ਸਿੱਧੇ ਹੋ ਗਏ।
ਉਲਟੀ ਸਿਲਾਈ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ। ਇੱਕ ਕੁੰਡਾ ਆਪਾਂ ਲਾਹ ਲਿਆ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਏ। ਆਹ ਵਾਲੇ ਕੁੰਡੇ ਆਪਾਂ ਬਣਾਉਣੇ ਨਹੀਂ ਹੈਗੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹੀ ਲਾਹ ਲੈਣਾ, ਜਿਹੜੇ ਆਪਾਂ 6 ਕੁੰਡੇ ਬਣਾਏ ਆ ਦੋ ਕੁੰਡਿਆਂ ਤੋਂ। ਅੱਗੇ ਚਾਰ ਕੁੰਡੇ ਫਿਰ ਆਪਾਂ ਉਲਟੇ ਬਣਾ ਲੈਣੇ ਆ। ਆਹ ਵਾਲੇ ਤਿੰਨ ਕੁੰਡੇ ਫਿਰ ਆਪਾਂ ਲਾਹ ਲੈਣੇ ਆ, ਅੱਗੇ ਤਿੰਨ ਕੁੰਡੇ ਫੇਰ ਲਾ ਲੈਣੇ ਆ। 6 ਕੁੰਡੇ ਹੋ ਗਏ, ਚਾਰ ਕੁੰਡੇ ਆਪਾਂ ਫਿਰ ਉਲਟੇ ਬਣਾ ਲੈਣੇ। ਹੁਣ ਇੱਕ ਕੁੰਡਾ ਉਤਾਰਿਆ, ਦੋ ਕੁੰਡੇ ਸਿੱਧੇ ਬਣਾਵਾਂਗੇ। ਹੁਣ ਜਿਹੜੇ ਸਾਡੇ ਆਹ ਚਾਰ ਕੁੰਡੇ ਆ ਨਾ ਤਿੰਨ ਕੁੰਡੇ ਆ, ਇਹਨਾਂ ਨੂੰ ਅਸੀਂ ਪਹਿਲਾਂ ਇਸ ਸਿਲਾਈ 'ਚ ਲਵਾਂਗੇ। ਆਹ ਵਾਲਾ ਕੁੰਡਾ ਉਤਾਰ ਕੇ ਇਹਨੂੰ ਇੱਧਰ ਇਸ ਤਰ੍ਹਾਂ ਕਰ ਲਵਾਂਗੇ, ਉੱਪਰੋਂ ਦੀ ਕਰ ਲਾਂਗੇ ਤਿੰਨ ਕੁੰਡੇ। ਹੁਣ ਤਿੰਨ ਕੁੰਡਿਆਂ ਨੂੰ ਬਣਾ ਕੇ ਇੱਕ ਕੁੰਡਾ ਬਣਾ ਲਾਂਗੇ, ਇਹਨੂੰ ਵੀ ਸਿੱਧਾ ਬਣਾ ਦਾਂਗੇ। ਇੱਧਰੋਂ ਅਸੀਂ ਨੀਚਿਓਂ ਦੀ ਸਿਲਾਈ ਪਾ ਕੇ ਆਹ ਕੁੰਡਾ ਲਿਆਵਾਂਗੇ ਇੱਧਰ, ਅਤੇ ਆਹ ਤਿੰਨ ਕੁੰਡੇ ਅਸੀਂ ਉੱਪਰੋਂ ਦੀ ਕਰਕੇ ਇਹਨਾਂ ਨੂੰ ਇੱਧਰ ਕਰ ਲਵਾਂਗੇ। ਆਹ ਕੁੰਡਾ ਸਿੱਧਾ ਬਣਾਵਾਂਗੇ, ਆਹ ਤਿੰਨ ਕੁੰਡਿਆਂ ਦਾ ਵੀ ਇੱਕ ਕੁੰਡਾ ਬਣਾ ਦਾਂਗੇ। ਇੱਥੇ ਸਾਡੇ ਕੋਲੇ ਦੋ ਕੁੰਡੇ ਸਿੱਧੇ ਬਣਨਗੇ। ਹੁਣ ਆਹ ਵੀ ਅਸੀਂ ਤਿੰਨ ਕੁੰਡੇ ਸਿਲਾਈ 'ਤੇ ਲੈ ਕੇ ਇੱਕ ਕੁੰਡਾ ਇੱਧਰੋਂ ਇਸ ਤਰ੍ਹਾਂ ਕਰ ਲਾਂਗੇ। ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਆਹ ਕੁੰਡਾ ਸਿੱਧਾ ਬਣਾ ਲਾਂਗੇ। ਆਹ ਕੁੰਡਾ ਅਸੀਂ ਇਸ ਤਰ੍ਹਾਂ ਬਣਾ ਕੇ ਇਹਨਾਂ ਨੂੰ ਅਸੀਂ ਫਿਰ ਵੀ ਸਿਲਾਈ 'ਤੇ ਇਸ ਤਰ੍ਹਾਂ ਲੈ ਕੇ ਇਹਨੂੰ ਛੱਡ ਦਾਂਗੇ। ਫਿਰ ਅਸੀਂ ਆਹ ਤਿੰਨ ਕੁੰਡੇ ਬਣਾ ਲਾਂਗੇ, ਦੋ ਕੁੰਡੇ ਸਿੱਧੇ, ਆਹ ਕੁੰਡਾ ਵੀ ਅਸੀਂ ਸਿੱਧਾ ਬਣਾ ਲਾਂਗੇ। ਆਹ ਸਿਲਾਈ ਸਾਡੀ ਸਾਰੀ ਪੂਰੀ ਉਲਟੀ ਬਣੂਗੀ।
ਹੁਣ ਅਸੀਂ ਸਿੱਧੇ ਪਾਸੇ ਆ ਗਏ, ਤਿੰਨ ਕੁੰਡੇ ਸਿੱਧੇ। ਇਸ ਕੁੰਡੇ ਤੋਂ ਹੀ ਅਸੀਂ ਫੇਰ ਤਿੰਨ ਕੁੰਡੇ ਬਣਾ ਲੈਣੇ ਆ। ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾ ਲੈਣੇ ਆ, ਚਾਰ ਕੁੰਡੇ ਸਿੱਧੇ। ਆ ਜਿਹੜੇ ਸਾਡੇ ਵਿਚਾਲੇ ਕੁੰਡੇ ਕੀਤੇ ਅਸੀਂ, ਇਹਨਾਂ ਤੋਂ ਅਸੀਂ ਇੱਕ ਕੁੰਡੇ ਤੋਂ ਤਿੰਨ ਤਿੰਨ ਕੁੰਡੇ ਫੇਰ ਬਣਾ ਲੈਣੇ ਆ। ਉਲਟੀ ਸਿਲਾਈ ਮੈਂ ਜਿਹੜੇ ਕੁੰਡੇ ਉਲਟੇ ਆ ਉਹ ਉਲਟੇ ਬਣਾਉਂਗੀ, ਜਿਹੜੇ ਅਸੀਂ ਆਹ 6 ਕੁੰਡੇ ਤਾਰਨੇ ਆ ਦੋਹੀਂ ਥਾਈਂ, ਇਹ ਮੈਂ ਤਾਰ ਲੂੰਗੀ ਅਤੇ ਬਣਾ ਕੇ ਦਿਖਾਉਂਦੀ ਹਾਂ ਜੀ। ਆਪਾਂ ਕੁੰਡੇ ਬਣਾ ਲਏ ਸੀਗੇ ਸਿੱਧੇ। ਹੁਣ ਫੇਰ ਆਪਾਂ ਆਹ ਤਿੰਨ ਕੁੰਡੇ ਆ ਸਿਲਾਈ 'ਤੇ ਲਵਾਂਗੇ ਅਤੇ ਆਹ ਵਾਲਾ ਕੁੰਡਾ ਇਹ ਸਿਲਾਈ 'ਤੇ ਲੈ ਕੇ ਆਹ ਕੁੰਡੇ ਹੁਣ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਆਹ ਕੁੰਡਾ ਵੀ ਆਪਾਂ ਸਿੰਗਲ ਆ ਜਿਹੜਾ, ਇਹਨੂੰ ਇਸ ਤਰ੍ਹਾਂ ਬਣਾ ਲਾਂਗੇ। ਇੱਧਰੋਂ ਫੇਰ ਆਹ ਵਾਲਾ ਕੁੰਡਾ ਅਸੀਂ ਇਸ ਤਰ੍ਹਾਂ ਬਣਾ ਲਾਂਗੇ ਪਹਿਲਾਂ। ਆਹ ਕੁੰਡੇ ਅਸੀਂ ਫੇਰ ਸਿਲਾਈ 'ਤੇ ਲੈ ਲਾਂਗੇ, ਆਹ ਕੁੰਡਾ ਅਸੀਂ ਛੱਡ ਦਿਆਂਗੇ। ਇਹਦੇ ਨਾਲ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਆਹ ਕੁੰਡੇ ਅਸੀਂ ਤਿੰਨਾਂ ਦਾ ਇੱਕ ਕਰ ਦਾਂਗੇ। ਫਿਰ ਦੋ ਕੁੰਡੇ ਸਿੱਧੇ, ਆਹ ਤਿੰਨ ਕੁੰਡੇ ਸਿਲਾਈ 'ਤੇ ਲਵਾਂਗੇ ਅਸੀਂ। ਇੱਧਰੋਂ ਅਸੀਂ ਇੱਕ ਕੁੰਡਾ ਇੱਧਰ ਕਰਾਂਗੇ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਇੱਕ ਕੁੰਡਾ ਸਿੱਧਾ ਬਣਾ ਕੇ ਆਹ ਲਾਸਟ ਵਾਲਿਆਂ ਦਾ ਵੀ ਅਸੀਂ ਆਹ ਕੁੰਡਾ ਅਸੀਂ ਪਹਿਲਾਂ ਬਣਾ ਲਵਾਂਗੇ। ਆਹ ਤਿੰਨ ਕੁੰਡੇ ਸਿਲਾਈ 'ਤੇ ਲੈ ਲਾਂਗੇ ਅਤੇ ਇਹਨੂੰ ਛੱਡ ਦਾਂਗੇ, ਕਿਉਂਕਿ ਇਹ ਕੁੰਡਾ ਬੁਣਿਆ ਗਿਆ ਸਾਡਾ। ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ, ਦੋ ਕੁੰਡੇ ਸਿੱਧੇ ਬਣਾ ਲਾਂਗੇ। ਉਲਟੀ ਸਿਲਾਈ ਮੈਂ ਪੂਰੀ ਉਲਟੀ ਬਣਾ ਕੇ ਦਿਖਾਉਂਦੀ ਹਾਂ। ਹੁਣ ਸਾਡੇ ਦੋ ਡਿਜ਼ਾਈਨ ਬਣ ਗਏ ਆ, ਦੋ ਪੱਤੀਆਂ ਵਾਲਾ। ਹੁਣ ਅਸੀਂ ਆਹ ਡਿਜ਼ਾਈਨ ਪਾਵਾਂਗੇ ਬਦਲ ਕੇ। ਹੁਣ ਸਾਡੇ ਇੱਥੇ ਬਣਨਗੇ ਡਿਜ਼ਾਈਨ ਅਤੇ ਇੱਥੇ ਬਣੂਗਾ ਅਤੇ ਇੱਥੇ, ਤਿੰਨ ਥਾਵਾਂ 'ਤੇ ਬਣੂਗਾ। ਮੈਂ ਦੱਸਦੀ ਹਾਂ ਕਿਵੇਂ ਬਣੂਗਾ।
ਇੱਕ ਕੁੰਡਾ ਲਾਇਆ ਤੇ ਇੱਕ ਸਿੱਧਾ ਬਣਾ ਲਿਆ। ਇਸ ਕੁੰਡੇ 'ਤੇ ਅਸੀਂ ਵਲ ਪਾ ਕੇ ਇੱਕ ਤੋਂ ਤਿੰਨ ਕੁੰਡੇ ਬਣਾ ਲਾਂਗੇ। ਹੁਣ ਅਸੀਂ ਚਾਰ ਕੁੰਡੇ ਫੇਰ ਸਿੱਧੇ ਬਣਾਵਾਂਗੇ ਤੇ ਸਾਡੇ ਵਿੱਚ ਵਾਲੇ ਦੋ ਕੁੰਡੇ ਆ ਗਏ, ਇਹਨਾਂ ਤੋਂ ਅਸੀਂ ਇੱਕ ਤੋਂ ਤਿੰਨ ਕੁੰਡੇ ਬਣਾਵਾਂਗੇ। ਅਗਲੇ ਤੋਂ ਫੇਰ ਅਸੀਂ ਤਿੰਨ ਬਣਾਵਾਂਗੇ, ਚਾਰ ਕੁੰਡੇ ਸਿੱਧੇ। ਆਹ ਹੁਣ ਸਾਡੇ ਲਾਸਟ ਵਾਲੇ ਦੋ ਦੋ ਕੁੰਡੇ ਸਿੱਧੇ ਜਿਹੜੇ, ਇੱਥੇ ਅਸੀਂ ਇੱਕ ਕੁੰਡੇ ਤੋਂ ਹੀ ਬਣਾਵਾਂਗੇ। ਇੱਕ ਕੁੰਡਾ ਸਿੱਧਾ, ਆਹ ਕੁੰਡਾ ਵੀ ਅਸੀਂ ਸਿੱਧਾ ਬਣਾ ਲਾਂਗੇ। ਹਾਂ ਲਓ ਜੀ, ਹੁਣ ਆਪਾਂ ਆ ਗਏ ਸਿੱਧੇ ਪਾਸੇ। ਇੱਥੇ ਸਾਡੇ ਦੋ ਡਿਜ਼ਾਈਨ ਬਣੇ ਆ, ਇੱਥੇ ਇੱਕ ਇੱਕ ਬਣਿਆ, ਇੱਕ ਇੱਥੇ ਬਣਿਆ। ਹੁਣ ਅਸੀਂ ਇਹਨੂੰ ਇੱਧਰੋਂ ਜਿਹੜਾ ਆਹ ਕੁੰਡਾ ਇਹਨੂੰ ਅਸੀਂ ਪਹਿਲਾਂ ਬਣਾ ਲਾਂਗੇ ਤੇ ਆਹ ਤਿੰਨ ਕੁੰਡੇ ਅਸੀਂ ਫਿਰ ਸਿਲਾਈ 'ਤੇ ਲੈ ਕੇ ਇਹਨਾਂ ਨੂੰ ਫੇਰ ਬਣਾ ਲਾਂਗੇ। ਦੋ ਕੁੰਡੇ ਸਿੱਧੇ। ਹੁਣ ਅਸੀਂ ਇਸ ਤਰ੍ਹਾਂ ਲਵਾਂਗੇ, ਆਹ ਤਿੰਨ ਕੁੰਡੇ ਪਹਿਲਾਂ ਲਵਾਂਗੇ ਸਿਲਾਈ 'ਤੇ, ਆਹ ਵਾਲਾ ਕੁੰਡਾ ਉਤਾਰ ਕੇ ਇਸ ਤਰ੍ਹਾਂ ਲਵਾਂਗੇ, ਸਿੱਧੇ ਬਣਾ ਦਾਂਗੇ ਇਹਨਾਂ ਨੂੰ। ਇਹ ਕੁੰਡਾ ਬਣਾਇਆ ਪਿਛਲਾ ਤਿੰਨਾਂ ਤੋਂ, ਫਿਰ ਇਹਨੂੰ ਉਤਾਰ ਦੇਵਾਂਗੇ ਅਸੀਂ ਅਤੇ ਤਿੰਨਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਸਿੱਧੇ। ਹੁਣ ਆਹ ਤਿੰਨ ਕੁੰਡੇ ਅਸੀਂ ਲਵਾਂਗੇ ਸਿਲਾਈ 'ਤੇ, ਇਸ ਤਰ੍ਹਾਂ ਬਣਾ ਦਾਂਗੇ ਇਹਨਾਂ ਨੂੰ। ਹਾਂ ਜੀ, ਇਸ ਤਰ੍ਹਾਂ ਬਣ ਜਾਂਦਾ ਡਿਜ਼ਾਈਨ ਇਹ। ਆਹ ਵਾਲਾ ਡਿਜ਼ਾਈਨ ਹੈ ਜਿਹੜਾ ਹੁਣ ਇੱਥੇ ਸਟਾਰਟ ਹੋ ਗਿਆ, ਆਹ ਵਾਲਾ ਡਿਜ਼ਾਈਨ ਹੈ ਜਿਹੜਾ ਇੱਥੇ ਸਟਾਰਟ ਹੋ ਗਿਆ। ਇੱਕ ਪੱਤੀ ਬਣ ਗਈ। ਜਦੋਂ ਸਾਡੇ ਕੋਲੇ ਜ਼ਿਆਦਾ ਕੁੰਡੇ ਆ ਤਾਂ ਫਿਰ ਸਾਡੀਆਂ ਦੋ ਪੱਤੀਆਂ ਸਟਾਰਟ ਹੋ ਜਾਣਗੀਆਂ ਇੱਥੇ।
ਇਸ ਤਰ੍ਹਾਂ ਬਣਦਾ ਜੀ ਡਿਜ਼ਾਇਨ ਇਹ। ਦੇਖੋ, ਕੋਟੀ ਸਵੈਟਰ ਜੈਕਟ ਵਿੱਚ ਬਣਾਓ। ਆ ਜਿਹੜਾ ਸਿੰਗਲ ਡਿਜ਼ਾਇਨ ਬਣਾਇਆ ਮੈਂ, ਆ ਬਣਿਆ ਇੱਥੇ ਦੋ ਪੱਤੀਆਂ, ਇੱਧਰ ਵੀ ਬਣੀਆਂ ਹੋਈਆਂ ਜੀ। ਜੇ ਸਾਡੇ ਕੋਲ ਕੁੰਡੇ ਵੱਧ ਘੱਟ ਇੱਕ ਪਾਸੇ ਦੇ ਹੀ ਬਣਦੀਆਂ, ਫਿਰ ਜੇ ਸਾਡੇ ਕੋਲ ਇੱਧਰ ਇੱਕ ਕੁੰਡਾ ਹੈ ਤਾਂ ਅਸੀਂ ਇੱਕ ਪੱਤੀ ਆ ਵੀ ਨਹੀਂ ਬਣਾ ਸਕਦੇ, ਤਾਂ ਸਾਡਾ ਆ ਵੀ ਚੱਲ ਜਾਣਗੀਆਂ। ਆਹ ਵੀ ਇੱਧਰ ਬਣ ਗਈਆਂ, ਉੱਪਰ ਜਾ ਕੇ ਆ ਫਿਰ ਬਣ ਜੂਗੀ। ਸਾਡੇ ਆਪਣੇ ਕੁੰਡਿਆਂ 'ਤੇ ਕੁੰਡਿਆਂ ਦਾ ਹਿਸਾਬ ਹੁੰਦਾ ਜੀ, ਜਿਵੇਂ ਸਾਡੇ ਕੋਟੀ ਸਵੈਟਰ ਦੇ ਕੁੰਡੇ ਹੁੰਦੇ ਆ। ਚਲੋ ਜੀ, ਟਰਾਈ ਕਰਿਓ ਅਤੇ ਜੇ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦਾ ਡਿਜ਼ਾਇਨ ਬਣਿਆ, ਅਤੇ ਮੇਰੀ ਵੀਡੀਓ ਪੂਰੀ ਦੇਖਿਓ ਜੀ। ਵੀਡੀਓ ਦੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਅਤੇ ਮੇਰੇ ਚੈਨਲ ਨੂੰ subscribe ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ। ਲਾਈਕ ਨਹੀਂ ਕਰਦੇ ਤੁਸੀਂ ਮੇਰੀ ਵੀਡੀਓ ਨੂੰ ਜੀ, ਪਤਾ ਨਹੀਂ ਕੀ ਗੱਲ ਹੈ, ਕੋਈ ਵੀ ਲਾਈਕ ਨਹੀਂ ਕਰਦਾ ਜੀ। ਅਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਮਿਹਨਤ ਤਾਂ ਤੁਹਾਨੂੰ ਵੀ ਪਤਾ ਹੀ ਹੈ ਜੀ ਹੁੰਦੀ ਹੈ, ਭਾਵੇਂ ਕੰਮ ਥੋੜ੍ਹਾ ਕਰੀਏ ਭਾਵੇਂ ਬਾਹਲਾ ਕਰੀਏ, ਮਿਹਨਤ ਤਾਂ ਕਰਨੀ ਪੈਂਦੀ ਹੈ ਜੀ। ਕੋਟੀ ਸਵੈਟਰ ਬਣਾਓ, ਜੈਕਟ ਬਣਾਓ, ਕੁਛ ਵੀ ਬਣਾਓ ਅਤੇ ਡਿਜ਼ਾਇਨ ਬਹੁਤ ਹੀ ਸੋਹਣਾ ਹੈ ਜੀ, ਬਹੁਤ ਹੀ ਪਿਆਰਾ ਬਣਦਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।